ਕੁਝ ਲੋਕ ਦੋਸ਼ ਲਾਉਂਦੇ ਸੀਗੇ ਸਾਡੇ ਕਲਾਕਾਰਾਂ 'ਤੇ ਵੀ ਕਬੂਤਰ ਉਡਾਉਂਦੇ ਆ, ਕਹਿਣ ਤੋਂ ਭਾਵ ਹੈ ਵੀ ਸਮਗਲਿੰਗ ਕਰਦੇ ਆ ਬੰਦਿਆਂ ਦੀ, ਬੰਦੇ ਬਾਹਰ ਛੱਡ ਕੇ ਆਉਂਦੇ ਆ।
ਹੂੰ।
ਅਤੇ ਮੈਂ ਇਸ ਦੋਸ਼ ਤੋਂ ਬਚਣ ਵਾਸਤੇ ਤੀਹ ਸਾਲ ਗਿਆ ਹੀ ਨਹੀਂ। ਅਤੇ ਫਿਰ ਹੁਣ ਤਾਂ ਮੇਰੇ ਬੱਚੇ ਜਵਾਨ ਹੋ ਗਏ, ਉਹ ਵੀ ਲੱਗ ਗਏ ਕਹਿਣ ਵੀ ਹੁਣ ਇੱਕ ਮੈਂ ਆਪਣੇ ਬੱਚਿਆਂ ਨੂੰ ਬਹੁਤ ਮੋਹ ਕਰਦਾ, ਉਹਨਾਂ ਨੂੰ ਛੱਡ ਕੇ ਨਹੀਂ ਸੀ ਜਾ ਸਕਦਾ।
ਹੂੰ।
ਮੇਰਾ ਅਤੇ ਦਿਲਜੀਤ ਦਾ ਇਹ ਮਤਲਬ ਸਾਡਾ ਅੱਜ ਵੀ ਅਸੀਂ, ਤੁਸੀਂ ਬਲੀਵ ਕਰਦੇ ਹੋ ਵੀ ਅੱਜ ਵੀ ਅਸੀਂ ਕੈਮਰੇ 'ਤੇ ਗੱਲ ਕਰਕੇ ਫੋਨ 'ਤੇ ਤਾਂ ਰੋਟੀ ਇਕੱਠੀ ਖਾਂਦੇ ਹਾਂ, ਮਤਲਬ ਇੰਨਾ ਕੁ ਪ੍ਰੇਮ ਹੈ ਫੈਮਿਲੀ 'ਚ।
ਹੂੰ। ਹੂੰ।
ਹੁਣ ਫਿਰ ਬੱਚੇ ਲੱਗ ਗਏ ਕਹਿਣ ਵੀ ਹੁਣ ਤਾਂ ਜਾਇਆ ਕਰੋ। ਫਿਰ ਮੈਂ ਬਾਰਾਂ 'ਚ ਪਹਿਲੀ ਵਾਰ ਗਿਆ
ਹੂੰ।
ਉੱਥੇ। ਅਮਨ ਮਾਨ ਹੈ ਮੁੰਡਾ ਸਾਡਾ
ਜੀ।
ਸ਼ੇਖ ਦੌਲਤ ਤੋਂ, ਉਹਨੇ ਬੁਲਾਇਆ ਮੈਨੂੰ, ਉਹਦੀ ਬੇਟੀ ਦਾ ਬਰਥਡੇ ਸੀਗਾ।
ਹੂੰ। ਨਹੀਂ, ਇਹ ਜਦੋਂ ਕੈਨੇਡਾ ਤੁਸੀਂ ਗਏ ਉਸ ਤੋਂ ਪਹਿਲਾਂ ਆਉਂਦੇ ਹੁੰਦੇ ਸੀ ਵੈਸੇ ਸ਼ੋਜ਼ ਦੇ ਲਈ ਉਹ ਵੀ ਹਾਂ ਬੁੱਕ ਕਰਨ ਦੇ ਲਈ?
ਹਾਂ, ਬਹੁਤ ਆਉਂਦੇ ਸੀ, ਬਹੁਤ ਵਾਰੀ, ਬਹੁਤ ਬਹੁਤ ਆਫਰ ਆਈਆਂ।
ਤੇ ਤੁਸੀਂ ਸਿੱਧਾ ਜਵਾਬ ਦੇ ਦਿੰਦੇ ਸੀ ਤੁਸੀਂ?
ਹਾਂਜੀ ਹਾਂਜੀ। ਇੱਕ ਤਾਂ ਮੈਂ ਮਿਸਟਰ ਕੈਲੇ ਸੀਗੇ ਨੂਰਪੁਰ ਰਾਏਕੋਟ ਦੇ ਕੋਲ ਇੱਥੋਂ ਦੇ।
ਹੂੰ।
ਤੁਸੀਂ ਇਤਬਾਰ ਕਰਦੇ ਹੋ ਵੀ ਇਹੋ ਜਿਹੀਆਂ ਗੱਲਾਂ ਆਪਾਂ ਕੈਮਰੇ 'ਤੇ ਕਰ ਰਹੇ ਹਾਂ? ਉਹ ਕਹਿੰਦਾ ਮੈਂ ਤੈਨੂੰ ਲਿਜਾਣਾ ਹੀ ਲਿਜਾਣਾ।
ਹੂੰ।
ਮੈਂ ਕਿਹਾ ਕੈਲਾ ਸਾਹਿਬ, ਮੈਂ ਜਾਣਾ ਨਹੀਂ ਕਿਸੇ ਵੀ ਕੀਮਤ 'ਤੇ, ਤੁਸੀਂ ਮੈਨੂੰ ਐਂ ਕਿਵੇਂ ਲੈ ਜਾਓਗੇ?
ਹੂੰ।
ਉਹਨੇ ਮੁੰਡੇ ਨੂੰ ਕਹਿਣਾ, ਆਪਣੇ ਡਰਾਈਵਰ ਨੂੰ ਕਹਿਣਾ ਲਿਫਾਫਾ ਲਿਆ ਚੱਕ ਕੇ ਗੱਡੀ 'ਚੋਂ।
ਹੂੰ।
ਉਹਨੇ ਇੱਕ ਕਾਲੇ ਰੰਗ ਦਾ ਲਿਫਾਫਾ ਲਿਆਂਦਾ, ਰੱਖ ਕੇ ਮੇਰੇ ਟੇਬਲ 'ਤੇ ਰੱਖਤਾ। ਕਹਿੰਦਾ ਇਹ 'ਚ ਪੰਜ ਲੱਖ ਰੁਪਈਆ ਜੀ, ਗਿਣ ਲਓ, ਠੀਕ ਹੈ, ਜਿੰਨੇ ਪੈਸਿਆਂ ਦੀ ਲੋੜ ਹੈ ਲੈ ਲਿਓ, ਹੋਰ ਲੈਣੇ ਹੋਰ ਲੈ ਲਿਓ।
ਹੂੰ।
ਅਤੇ ਮੈਂ ਕਿਹਾ ਇਹ ਪੰਜ ਹੈ ਪੰਜਾਹ ਹੈ, ਠੀਕ ਹੈ ਨਾ, ਵੀ ਮੇਰੇ ਲਈ ਤਾਂ ਇਹ ਕੁਛ ਨਹੀਂ।
ਹੂੰ।
ਕਹਿੰਦਾ ਇਹ ਮੈਂ ਇੱਥੇ ਹੀ ਛੱਡ ਚੱਲਿਆ ਅਤੇ ਜਿੱਦਣ ਜਾਓਗੇ ਉੱਦਣ ਗੱਲ ਕਰਾਂਗੇ ਅਗਲੀ। ਮੈਂ ਕਿਹਾ ਚੰਗਾ ਠਹਿਰ। ਫਿਰ ਮੈਂ ਉਹਦੇ ਸਾਹਮਣੇ ਉੱਠਿਆ, ਮੈਂ ਲਿਫਾਫਾ ਚੱਕਿਆ ਅਤੇ ਅਲਮਾਰੀ ਖੋਲ੍ਹੀ, ਉਹਦੇ ਵਿੱਚ ਸਿੱਟਤਾ ਉਹਦੇ ਸਾਹਮਣੇ, ਮੈਂ ਲੌਕ ਕਰਤੀ।
ਹੂੰ। ਹੂੰ।
ਉਹ ਫਿਰ ਤਿੰਨ ਚਾਰ ਸਾਲ ਆਉਂਦਾ ਰਿਹਾ, ਤਿੰਨ ਚਾਰ ਸਾਲ ਆਉਂਦਾ ਰਿਹਾ ਮੇਰੇ ਕੋਲ ਵੀ ਚਲੋ ਹੁਣ ਤਾਂ ਬਾਬਾ। ਮੈਂ ਕਿਹਾ ਮੈਂ ਕੈਲਾ ਸਾਹਿਬ ਜਾਣਾ ਨਹੀਂ। ਫਿਰ ਉਹਦੀ ਵਾਈਫ ਮੈਨੂੰ ਮਿਲਣ ਆਈ ਕੈਲੇ ਦੇ ਨਾਲ।
ਹੂੰ। ਹੂੰ।
ਮੈਂ ਹੁਣ ਕਿਸੇ ਬਾਰੇ ਤਾਂ ਕੁਛ ਕਹਿਣਾ ਨਹੀਂ, ਪਰ ਉਹ ਕੁੜੀ ਦੇ ਸ਼ਬਦ ਮੇਰੇ ਅੱਜ ਵੀ ਯਾਦ ਹੈ। ਉਹ ਕਹਿੰਦੀ ਕੈਲਾ ਸਾਹਿਬ ਇਹ ਇਹ ਅਸਲੀ ਕਲਾਕਾਰ ਹੈ, ਇਹ ਇਹਨੂੰ ਕਲਾਕਾਰ ਕਹਿੰਦੇ ਆ। ਕਿਉਂਕਿ ਜਦੋਂ ਉਹ ਕਹਿੰਦਾ ਫਿਰ ਨਹੀਂ ਜਾਣਾ, ਮੈਂ ਕਿਹਾ ਨਹੀਂ। ਅਤੇ ਕਹਿੰਦਾ ਫਿਰ ਉਹ ਬਾਈ ਜੀ ਪੈਸੇ ਦੇ ਦਿੰਦੇ। ਮੈਂ ਉਹੀ ਅਲਮਾਰੀ ਖੋਲ੍ਹੀ, ਉਹ ਲਿਫਾਫਾ ਉੱਥੇ ਦਾ ਉੱਥੇ ਹੀ ਪਿਆ ਸੀ, ਉੱਦਾਂ ਹੀ ਚੱਕ ਕੇ ਮੈਂ ਮੈਂ ਕਿਹਾ ਗਿਣ ਲੈ, ਗੱਠ ਤੇਰੀ ਦਿੱਤੀ ਹੈ, ਮੈਂ ਨਹੀਂ ਖੋਲ੍ਹੀ।
ਹੂੰ।
ਚਾਰ ਸਾਲ ਬਾਅਦ ਉਹ ਕੁੜੀ ਖੜ੍ਹੀ ਹੋ ਗਈ ਉੱਠ ਕੇ, ਕਹਿੰਦੀ ਇਹ ਹੈ, ਇਹ ਕਲਾਕਾਰ ਹੈ ਕਹਿੰਦੀ। ਮਤਲਬ ਇਹ ਇਹੋ ਜਿਹਾ ਦੌਰ ਰਿਹਾ। ਅੱਜ ਪਹਿਲੀ ਵਾਰ ਆਪਣੀ ਗੱਲ ਖੋਲ੍ਹੀ ਕੁਦਰਤੀ ਆ ਕੇ।
ਉਹ ਖੋਲ੍ਹੇ ਵੀ ਹੈ ਨਹੀਂ, ਵਾਪਸ ਵੀ ਕਰਤੇ ਤੇ ਗਏ ਵੀ ਗਏ ਵੀ ਨਹੀਂ ਉੱਧਰ।
ਹਾਂ, ਨਾ ਨਾ, ਉਹ ਹੈਰਾਨ ਹੋ ਗਿਆ, ਕਹਿੰਦਾ ਯਾਰ ਵਰਤੇ ਹੀ ਨਹੀਂ ਗਏ ਪੈਸੇ। ਮੈਂ ਕਿਹਾ ਦੇਖ ਲੈ ਲਿਫਾਫਾ ਤੇਰੇ ਵਾਲਾ ਹੀ ਹੈ ਨਾ, ਤੂੰ ਗਿਣ ਲੈ ਕਿਵੇਂ ਰੱਖੇ ਸੀ ਨੋਟ, ਉੱਦਾਂ ਹੀ ਹੈ ਨਾ।
ਹੂੰ।
ਮਤਲਬ ਇਹੋ ਜਿਹੇ ਸੁਭਾਅ ਦਾ ਆਦਮੀ ਹੈ ਮੈਂ।
ਜ਼ਿਆਦਾ ਹੀ ਸਾਦਾ ਹੀ ਕੁਛ।
ਸਰ, ਇਹ ਵੀ ਸੁਣਨ 'ਚ ਆਉਂਦਾ ਵਾ ਵੀ ਜਿਹੜੇ ਪਹਿਲਾ ਕਲਾਕਾਰ ਸੀ ਉਹਦੇ 'ਚ ਫੀਮੇਲ ਆਰਟਿਸਟ ਜਿਹੜੇ ਹੁੰਦੇ ਸੀ, ਉਹ ਵੀ ਕਈ ਇਹੋ ਜਿਹੇ ਸੀ ਜਿਹੜੇ ਪੈਗ ਲਾਉਂਦੇ ਸੀਗੇ, ਪੈਗ ਲਾ ਕੇ ਸਟੇਜ 'ਤੇ ਚੜ੍ਹਦੇ ਹੁੰਦੇ ਸੀਗੇ, ਵੀ ਉਹ ਕਿਹੜੇ ਆਰਟਿਸਟ ਸੀ?
ਨਹੀਂ ਨਹੀਂ, ਐਵੇਂ ਦੋਸ਼ ਲੱਗਦੇ ਆ ਬਸ।
ਹੂੰ।
ਇੱਕ ਇੱਕ ਮੈਂ ਕਹਿ ਸਕਦਾ ਵੀ ਸ਼ਾਇਦ ਇੱਕ ਸਾਡੀ ਗ੍ਰੇਟ ਲੇਡੀ ਸੀ, ਉਹ ਕਰ ਲੈਂਦੇ ਸੀ ਇੰਜੋਏ।
ਹੂੰ।
ਇਹ ਨਹੀਂ ਕੋਈ ਪੱਕਾ ਹੀ ਵੀ ਗਏ, ਬਾਕੀ ਦੀਆਂ ਨਹੀਂ, ਬਾਕੀ ਦੀ ਕੋਈ ਕੁੜੀ ਨਹੀਂ ਸੀ ਇੱਦਾਂ ਦੀ।
ਇਹ ਕੌਣ ਹੈ, ਦੱਸ ਸਕਦੇ ਕੌਣ ਸੀ ਇਹ?
ਸਭ ਤੋਂ ਧੜੱਲੇਦਾਰ ਜੋੜੀ ਉਸ ਵੇਲੇ ਦੀ, ਸੁਪਰ ਡੁਪਰ ਹਿੱਟ।
ਹੂੰ।
ਕਿਆ ਸਲੂਟ ਹੈ, ਸਲੂਟ ਹੈ, ਇਹੋ ਜਿਹੇ ਲੋਕ ਸੀ।
ਵੀ ਇਹ ਇਹ ਹੂੰ। ਨਹੀਂ, ਉਦੋਂ ਕਹਿੰਦੇ ਹੁੰਦੇ ਸੀ ਵੀ ਫੀਮੇਲ ਆਰਟਿਸਟ ਜਿਹੜੀ ਹੁੰਦੀ ਸੀ ਉਹਨਾਂ ਨੂੰ ਮੂਹਰੇ ਨਹੀਂ ਆਉਣ ਦਿੱਤਾ ਜਾਂਦਾ ਸੀਗਾ, ਵੀ ਉਸ ਵੇਲੇ ਹਾਲਾਤ ਹੀ ਕੁਛ ਇੱਦਾਂ ਦੇ ਸੀਗੇ
ਨਹੀਂ ਮਤਲਬ ਗਾਇਕਾਂ ਵੱਲੋਂ ਨਹੀਂ ਗਾਇਕ।
ਗਾਇਕੀ ਦੇ ਵਿੱਚ।
ਦੇਖੋ ਦੁਗਾਣਾ ਗਾਇਕੀ ਤਾਂ ਦੁਗਾਣਾ ਕਿਵੇਂ ਆਪਾਂ ਕਹਿ ਸਕਦੇ ਹਾਂ, ਮੁਹੰਮਦ ਸਦੀਕ ਰਣਜੀਤ ਕੌਰ ਬਰਾਬਰ ਹੈ,
ਹੂੰ।
ਬਰਾਬਰ ਚੱਲ ਰਹੇ ਹੈ, ਬਰਾਬਰ ਚੱਲੇ ਹੈ, ਠੀਕ ਹੈ ਜੀ। ਕੇ ਦੀਪ ਜਗਮੋਹਨ ਜੀ ਬਰਾਬਰ ਹੈ, ਠੀਕ ਹੈ।
ਹੂੰ।
ਪ੍ਰਮੀਲਾ ਪੰਮੀ ਗੁਰਚਰਨ ਪੋਲੀ ਹੈ, ਬਰਾਬਰ ਨੇ। ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਜੀ ਹੈ, ਬਰਾਬਰ ਨੇ। ਇਹ ਤਾਂ ਕੋਈ ਗੱਲ ਹੀ ਨਹੀਂ ਕਰਨ ਵਾਲੀ, ਇਹ ਤਾਂ ਐਵੇਂ ਗੱਲਾਂ ਨੇ।
ਹੂੰ।
ਕਿਉਂ ਨਹੀਂ ਸੀ ਅੱਗੇ ਆਉਣ ਦਿੰਦੇ? ਬਲਕਿ ਮੈਂ ਤਾਂ ਕਹਿੰਦਾ ਵੀ ਕੁੜੀਆਂ ਪ੍ਰਧਾਨ ਰਹੀਆਂ ਸਾਡੇ, ਕੀ ਪੰਜਾਬੀ ਗਾਇਕੀ ਦੇ ਵਿੱਚ ਸੁਰਿੰਦਰ ਕੌਰ ਜੀ ਦੁਬਾਰਾ ਪੈਦਾ ਹੋ ਜਾਣਗੇ?
ਹੂੰ।
ਕੀ ਸੰਸਾਰ ਦੇ ਵਿੱਚ ਅਸੀਂ ਦੁਬਾਰਾ ਮੁੜ ਕੇ ਨਰਿੰਦਰ ਬੀਬਾ ਪੈਦਾ ਕਰ ਲਾਂਗੇ?
ਅੱਜ ਕੱਲ੍ਹ ਤਾਂ ਚੱਲਦੀ ਆਟੋ ਟਿਊਨ 'ਤੇ ਨੇ।
ਕਈ ਕਈ ਜਾਂ ਫਰਜ਼ ਕਰੋ ਜਾਂ ਸਵਰਨਲਤਾ ਕੋਈ ਮੁੜ ਕੇ ਭਾਲਦੇ ਹਾਂ ਆਪਾਂ ਪੰਜਾਬ 'ਚ?
ਹੂੰ।
ਲੇਡੀਜ਼ ਬਰਾਬਰ ਦੀਆਂ ਪ੍ਰਧਾਨ ਰਹੀਆਂ, ਜਿੱਡੇ ਜਿੱਡੇ ਕਲਾਕਾਰਾਂ ਦੇ ਸੋਲੋ ਗਾਉਣਾ ਵੀ ਜਮਲਾ ਜੀ ਦਾ ਨਾਂ, ਮਾਨਕ ਸਾਹਿਬ ਦਾ ਨਾਂ ਲੈ ਲਾਂਗੇ, ਛਿੰਦਾ ਜੀ ਦਾ ਨਾਂ ਲੈ ਲਾਂਗੇ, ਇਹ ਲੇਡੀਆਂ ਵੀ ਉਹਨਾਂ ਤੋਂ ਵੱਡੀਆਂ ਕਲਾਕਾਰ ਰਹੀਆਂ ਨੇ। ਇੱਦਾਂ ਦਾ ਨਹੀਂ ਗਾ ਕੋਈ ਕੁਛ। ਆਟੋ ਟਿਊਨ ਦਾ ਤਾਂ ਯਾਰ ਇਹ ਤਾਂ ਹੁਣ ਟੈਕਨੋਲੋਜੀ ਹੈ, ਟੈਕਨੋ ਹੁਣ ਤਾਂ ਟੈਕਨੋਲੋਜੀ ਦੇ ਕਲਾਕਾਰ ਨੇ। ਟਕਵਾਂਜੀ ਗਾਇਕੀ ਵੀ ਟਕਵਾਂਜੀ ਹੋ ਗਿਆ ਇੱਕ, ਠੀਕ ਹੈ। ਇਬਾਦਤ ਬੂਤ ਤਾਂ ਰਹੀ ਨਹੀਂ, ਗੇ ਗੀਤਾਂ ਦੀ ਮੈਲੋਡੀ ਖਤਮ ਹੋ ਗਈ, ਸੰਗੀਤ ਦਾ ਜਿਹੜਾ ਉਹ ਸ਼ੋਰ ਕਿੰਨਾ ਹੋ ਗਿਆ, ਸਕੂਨ ਖਤਮ ਕਰ ਲਿਆ ਵਿੱਚੋਂ, ਦਿਖਾਵੇ ਵਾਲੀ ਜ਼ਿਆਦਾ ਹੋ ਗਈ, ਕੰਨਾਂ ਨਾਲੋਂ ਜ਼ਿਆਦਾ ਅੱਖਾਂ ਦੀ ਦਵਾਈ ਬਣ ਗਈ ਗਾਇਕੀ, ਦੇਖਣ ਵਾਲੀ ਪਰੋਸਣ ਲੱਗ ਗਈ, ਕਿੱਡੀਆਂ ਕਿੱਡੀਆਂ ਵੀਡੀਓ ਕੀ ਕੀ ਹੈ ਨਾ।
ਹੂੰ।
ਸਾਡਾ ਤਾਂ ਕਦੇ ਨਹੀਂ। ਔਰ ਤੁਹਾਨੂੰ ਇੱਕ ਨਵੀਂ ਗੱਲ ਦੱਸਾਂ ਵੀ ਮੈਂ ਹਾਕਮ ਬਖਤ ਡਿਓਲਾ ਦਲਜੀਤ ਕੌਰ ਅੱਧੀ ਸਦੀ ਦਾ ਸਫ਼ਰ ਤੈਅ ਕੀਤਾ ਲੋਕ ਗਾਇਕੀ 'ਚ, ਅੱਜ ਵੀ ਗਾ ਰਹੇ ਹਾਂ।
ਹੂੰ।
ਮੈਂ ਅੱਜ ਤੱਕ ਆਪਣਾ ਇੱਕ ਵੀ ਗੀਤ ਸ਼ੂਟ ਨਹੀਂ ਕੀਤਾ, ਤੁਸੀਂ ਮੰਨਦੇ ਹੋ?
ਵੀਡੀਓ ਕਦੇ ਨਹੀਂ ਬਣਾਈ?
ਵਰਲਡ ਦਾ ਰਿਕਾਰਡ ਦੱਸਦਾ ਤੁਹਾਨੂੰ,
ਹੂੰ।
ਇੱਕ ਵੀ ਗੀਤ ਆਪਣਾ ਮੈਂ ਅੱਜ ਤੱਕ ਸ਼ੂਟ ਨਹੀਂ ਕੀਤਾ ਅਤੇ ਅੱਜ ਤੱਕ ਕਿਸੇ ਵੀ ਚੈਨਲ 'ਤੇ ਨਹੀਂ ਗਾਇਆ। ਇਹਨੂੰ ਤੁਸੀਂ ਕੀ ਕਹੋਗੇ? ਇਹ ਫਖਰ ਨਹੀਂ ਹੈ? ਇਹ ਲੈਬ ਦਾ ਸਰਦਾਰੀ ਨਹੀਂ ਹੈ ਪੰਜਾਬ 'ਚ?
ਐਡਾਂ ਨਾਲ ਤਾਂ ਯਾਰ ਕੋਈ ਵੀ ਚੱਲੂਗਾ, ਕੋਈ ਕਲਾਕਾਰ ਬਣ ਕੇ ਵੀ ਤਾਂ ਚੱਲੇ। ਇਕੱਲੀ ਮਸ਼ੀਨਰੀ ਨਾਲ ਕਲਾਕਾਰ ਬਣਨਾ ਸਾਡੇ ਤਾਂ ਵੱਸੋਂ ਬਾਹਰ ਹੈ। ਤਾਂ ਅੱਜ ਵੀ ਤੂੰਬੀ ਵਜਾਉਣਾ, ਫੜਕਾਟੇ ਪੈਂਦੇ ਆ।
ਹੂੰ। ਅੱਜ ਵੀ ਤੂੰਬੀ ਦੇ ਨਾਲ ਹੀ ਗਾਉਂਦੇ ਹੁੰਦੇ ਹੋ, ਮੈਂ ਦੇਖਿਆ ਇਸ ਚੀਜ਼ ਨੂੰ।
ਹਾਂ, ਆ ਨਹੀਂ ਚਲੋ ਮਿਊਜ਼ੀਸ਼ੀਅਨ ਵਗੈਰਾ ਤਾਂ ਹੁਣ ਲਿਜਾਣੇ ਪੈਂਦੇ ਨੇ, ਰਿਵਾਜ਼ ਹੋ ਗਿਆ, ਨਵੀਂ ਜਨਰੇਸ਼ਨ ਦੇਖਣ ਵਾਲੀ ਵੀ ਉਸ ਤਰ੍ਹਾਂ ਦੀ ਹੋ ਗਈ, ਉੱਦਾਂ ਜਾਣੀ ਟੇਸਟ ਸਾਡਾ ਉਹੀ ਰਹੂ।
ਹੂੰ। ਹੂੰ। ਇਹ ਇਹ ਤਾਂ ਕਹਿੰਦੇ ਸਿੰਬਲ ਹੀ ਸੀਗਾ ਇੱਕ ਤਰ੍ਹਾਂ, ਤੂੰਬੀ ਹੁੰਦੀ ਹੁੰਦੀ ਸੀ ਕਿਸੇ ਨਾ ਕਿਸੇ ਕਲਾਕਾਰ ਦੇ ਕੋਲ।
ਨਹੀਂ, ਮੈਂ ਤਾਂ ਇੱਕ ਵਾਹਦ ਆਰਟਿਸਟ ਹਾਂ ਅੱਜ ਵੀ ਚਾਦਰਾ ਕੁੜਤਾ ਅਤੇ ਤੂੰਬੀ ਲੈ ਕੇ ਪੰਜਾਬ 'ਚ, ਇਹ ਜੀਨਾਂ ਦੇ ਦੌਰ ਦੇ ਵਿੱਚ ਮੈਂ ਤਾਂ ਤੂੰਬੀ ਵਜਾ ਰਿਹਾ ਅੱਜ ਵੀ,
ਹੂੰ।
ਉਹੀ ਗਾਇਕੀ ਗਾ ਰਿਹਾ, ਉਹੀ ਗਾਣੇ ਗਾ ਰਿਹਾ, ਸ਼ੋਰ ਸ਼ਰਾਬਾ ਰਹਿਤ, ਕੱਲੀ ਕੱਲੀ ਗੱਲ ਸਮਝ ਆਉਂਦੀ, ਕਿਉਂਕਿ ਮੇਰੇ ਗੀਤ ਸੁਣਨ ਸਮਝਣ ਵਾਲੇ ਹਾਸੇ ਠੱਠੇ ਵਾਲੇ ਹੁੰਦੇ ਆ। ਜਿਵੇਂ ਤੁਸੀਂ ਉਹਦੀ ਗੱਲ ਕਰਕੇ ਹਟੇ ਹੋ, ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਉਹ ਹੁਣ ਸੁਣਿਆ ਵੀ ਜਾਊਗਾ ਅਤੇ ਦੇਖਿਆ ਵੀ ਜਾਊਗਾ,
ਹੂੰ। ਹੂੰ।
ਠੀਕ ਹੈ ਨਾ? ਜੇ ਉਹਨੂੰ ਸ਼ੋਰ 'ਚ ਗਵਾ ਦਾਂਗੇ ਫਿਰ ਕੀ ਕਿਸੇ ਦੇ ਪੱਲੇ ਪਊਗਾ?
ਬਿਲਕੁਲ।
ਸੋ
ਇਹ ਇਹ ਤੁਸੀਂ ਪੋਲੀਟੀਕਲ ਕਰੀਅਰ ਦੇ ਵਿੱਚ ਵੀ ਆਪਣੀ ਅਜ਼ਮਾ ਕੇ ਦੇਖੀ ਕਿਸਮਤ ਹੈ ਨਾ।
ਨਹੀਂ, ਪੋਲੀਟੀਕਲ ਤਾਂ ਨਹੀਂ ਕਹਿ ਸਕਦੇ ਹੁਣ, ਮੈਨੂੰ ਸੇਵਾ ਜੀ ਦਾ ਕੀੜਾ ਹੈ ਪਹਿਲਾਂ ਤੋਂ ਹੀ ਕਲਾਕਾਰਾਂ ਦੇ ਵਿੱਚ ਵੀ, ਮੈਂ ਹੁਣ ਵੀ ਕਰਦਾ ਹੀ ਰਹਿੰਦਾ।
ਹੂੰ। ਹੂੰ।
ਕਾਫੀ ਲੋਕਡਾਊਨ 'ਚ ਤੁਸੀਂ ਦੇਖਿਆ ਹੋਣਾ ਅਸੀਂ ਕਿੰਨਾ ਕੰਮ ਕੀਤਾ, ਸਾਡੀ ਟੀਮ ਨੇ, ਲੋਕ ਗਾਇਕ ਕਲਾ ਮੰਚ ਨੇ, ਹੈ ਨਾ, ਹਜ਼ਾਰਾਂ ਲੋਕਾਂ ਨੂੰ ਡੋਜ਼ ਦਿੱਤੀ ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਘਬਰਾ ਨਾ ਜਾਣ, ਹੈ ਨਾ, ਡੋਲ ਨਾ ਜਾਣ।
ਹੂੰ। ਹੂੰ।
ਰਾਸ਼ਨ ਪਾਣੀ ਦਾ ਪੂਰੇ ਪੰਜਾਬ ਦੇ ਵਿੱਚ ਅਸੀਂ ਆਪਣੇ ਭੈਣ ਭਰਾਵਾਂ ਨੂੰ ਇਸ ਤਰ੍ਹਾਂ ਦਾ ਬਸ ਮੈਨੂੰ ਥੋੜ੍ਹਾ ਸ਼ੌਕ ਰਿਹਾ, ਤਾਂ ਕਰਕੇ ਸੋਚ ਲਿਆ ਸੀ, ਮੈਂ ਕਿਹਾ ਵੀ ਵੱਧ ਪਾਵਰ ਹੋਵੇ ਬੰਦੇ ਦੇ ਹੱਥ 'ਚ, ਪਾਵਰ ਹੋਵੇ ਤਾਂ ਵੱਧ ਸੇਵਾ ਕਰ ਸਕਦਾ।
ਬਹੁਤ ਕੁਛ ਕਰ ਸਕਦੇ।
ਉਹ ਤਾਂ ਕੀਤਾ ਸੀਗਾ ਸੰਗਰੂਰੋਂ ਸੋਚਦੇ ਸੀਗੇ।
ਹੂੰ। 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 ਅੱਛਾ, ਸੰਗਰੂਰ ਦੇ ਵਿੱਚ ਤਾਂ ਅ, ਕਹਿੰਦੇ ਸਿੱਧੂ ਮੂਸੇਵਾਲਾ ਦਾ ਵੀ ਉਹ ਉਧਰ ਜ਼ੋਰ ਸੀਗਾ ਪੂਰਾ।
ਹਾਂ, ਉਹ ਥੋੜ੍ਹਾ ਬੰਨੇ ਪਰੇ ਪੈ ਜਾਂਦੇ ਮਾਨਸਾ, ਉਹਨਾਂ ਦਾ ਡਿਸਟ੍ਰਿਕਟ ਮਾਨਸਾ ਪੈਂਦਾ।
ਹੂੰ। ਹੂੰ।
ਉਹ ਇਹ ਕਹਿੰਦੇ ਵੀ ਨਾਲ ਲੱਗਦਾ ਜ਼ਿਲ੍ਹੇ ਕਰਕੇ।
ਪਰ ਪਰ ਜ਼ੋਰ ਅੱਜ ਉਧਰਲੇ ਪਾਸੇ ਵੀ ਉਹਦਾ ਸੀਗਾ ਵੈਸੇ ਤਾਂ।
ਹਾਂ ਹਾਂ ਹਾਂ, ਨਾਲ ਹੀ ਤਾਂ ਲੱਗਦਾ ਮਾਨਸਾ, ਕਿਹੜਾ ਸੰਗਰੂਰ ਤੋਂ ਕੋਈ ਬਹੁਤਾ ਸੁਣਾ।
ਹੂੰ। ਹੂੰ। ਅੱਛਾ, ਇਹ ਸਿ- ਸਿੱਧੂ ਮੂਸੇਵਾਲੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਵੀ ਸਿੱਧੂ ਮੂਸੇਵਾਲਾ ਹੋ ਗਿਆ, ਦਿਲਜੀਤ ਦੋਸਾਂਝ ਹੋ ਗਿਆ, ਇਹੀ ਨਾਮ ਪੰਜਾਬ ਦੇ ਸਭ ਤੋਂ ਜ਼ਿਆਦਾ ਚੱਲਦੇ ਆ, ਫਿਰ ਕਰਨ ਔਜਲਾ ਆ ਜਾਂਦੇ ਨੇ, ਹਨਾ?
ਹਾਂ,
ਵੀ ਸਿੱਧੂ ਮੂਸੇਵਾਲਾ ਅ, ਜਦੋਂ ਰਹੇ ਨੇ ਇੱਥੇ ਤਾਂ ਉਸ ਵੇਲੇ ਲੱਗਦਾ ਕਿ ਹਾਂ ਸਿੱਧੂ ਮੂਸੇਵਾਲਾ ਹੋਰ ਵੀ ਬਹੁਤ ਬੁਲੰਦੀਆਂ ਛੂਹ ਸਕਦੇ ਸੀ?
ਨਹੀਂ ਖੈਰ ਉਹਨੇ ਸਿਖਰ ਸੀਗਾ, ਇਹ ਤਾਂ ਨਹੀਂ ਕਹਿ ਸਕਦੇ ਆਪਾਂ ਵੀ ਉਸ ਤੋਂ ਅੱਗੇ ਪਤਾ ਨਹੀਂ ਕੀ ਕਰਦਾ। ਦੇਖੋ, ਜਿਉਂਦੇ ਜੀਵਨ ਦਾ ਸਭ ਕੁਛ ਕਰਦਾ, ਪਰ ਉਹ ਮਤਲਬ ਇੱਕ ਪੀਕ ਸੀਗਾ ਉਹਦਾ ਉਸ ਵੇਲੇ, ਸਿਖਰ ਜਿਹਨੂੰ ਆਪਾਂ ਕਹਿ ਸਕਦੇ ਹਾਂ। ਲੇਕਿਨ ਇਹ ਵੀ ਮਤਲਬ ਜੀਵਨ ਦਾ ਸੱਚ ਹੈ ਵੀ ਸਿਖਰ ਤੋਂ ਬਾਅਦ ਖਲਾਅ ਹੀ ਹੁੰਦਾ।
ਹੂੰ।
ਸਿਖਰ ਤੋਂ ਬਾਅਦ ਕੁਛ, ਤੁਸੀਂ ਆਪਣੇ ਮਕਾਨ ਦੀ ਛੱਤ 'ਤੇ ਚੜ੍ਹ ਜਾਓਗੇ, ਤੁਹਾਨੂੰ ਆਪਣਾ ਮਕਾਨ ਵੀ ਨਹੀਂ ਦਿਸਣਾ,
ਹੂੰ।
ਨੋਟ ਕਰ ਲਿਓ। ਜਦੋਂ ਸਿਖਰ 'ਤੇ ਚੜ੍ਹ ਜਾਓਗੇ ਫਿਰ ਤੁਹਾਨੂੰ ਕੁਛ ਨਹੀਂ ਦਿਸਦਾ, ਖਲਾਅ ਹੋ ਜਾਂਦਾ।
ਅਤੇ ਉਹ ਉਹਦਾ ਵੀ ਹੋਇਆ, ਅੰਤ ਵੀ ਇਸ ਤਰ੍ਹਾਂ ਦਾ ਹੀ ਹੋਇਆ। ਬਸ਼ਰਤੇ ਕਿ ਉਹ ਪਰਿਵਾਰਾਂ ਦੇ ਵਿੱਚ ਮੈਂ ਬਹੁਤ ਕੰਮ ਕੀਤਾ ਉਹਨਾਂ ਦੇ ਪਿੰਡ ਕਿੰਨੇ ਅਖਾੜੇ ਲਾਏ। ਉਹਦੇ ਮਰਨ ਤੋਂ ਪਹਿਲਾਂ ਵੀ ਮਹੀਨਾ ਕੁ ਪਹਿਲਾਂ ਮੈਂ ਉੱਥੇ ਅਖਾੜਾ ਲਾਇਆ, ਉਹਨਾਂ ਦੇ ਪਿੰਡ ਪ੍ਰੋਗਰਾਮ ਕਰਕੇ ਆਇਆ।
ਹੂੰ।
ਮਤਲਬ ਮੇਰੇ ਕਾਫੀ ਉਪਾਸ਼ਕ ਨੇ। ਜਿਹੜੀ ਪੁਰਾਣੀ ਜਨਰੇਸ਼ਨ ਹੈ ਉਹ ਤਾਂ ਅੱਜ ਵੀ ਸਾਨੂੰ ਉੱਦਾਂ ਹੀ ਸੁਣਦੀ ਹੈ। ਇਹਦੇ ਮਦਰ ਫਾਦਰ ਹੋਣੀ ਸਾਰੇ, ਇਹਦੇ ਤਾਏ ਚਾਚੇ ਸਾਡੇ ਮਿੱਤਰ ਹੈ, ਭੈਣ ਭਰਾ ਅਸੀਂ ਸਾਰੇ, ਸਾਡੇ ਤਾਂ ਹੱਥਾਂ 'ਚ ਜੰਮੇ ਨੇ ਇਹ।
ਸਿਖਰ ਕਿੱਦਾਂ ਨਾਪਿਆ ਜਾਂਦਾ? ਕਿਸੇ ਕਲਾਕਾਰ ਦਾ ਸਿਖਰ 'ਤੇ ਪਹੁੰਚ ਚੁੱਕਿਆ ਵਾ, ਉਹਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਕਈਆਂ ਨੂੰ ਤਾਂ ਇਸ ਚੀਜ਼ ਦੇ ਬਾਰੇ। ਸਿਖਰ ਨਾਪਿਆ ਕਿਵੇਂ ਜਾਊਗਾ ਫਿਰ ਇਸ ਚੀਜ਼ ਦਾ?
ਨਹੀਂ, ਸਿਖਰ ਤਾਂ ਨਾਪਿਆ ਜਾਣਾ ਚਾਹੀਦਾ ਕਿ ਐਨਾਲਿਸਿਸ ਨਹੀਂ ਕਰਦਾ ਹੋਊਗਾ ਬੰਦਾ ਆਪਣੇ ਆਪ 'ਚ।
ਹੂੰ।
ਸਾਰੀ ਦਿਹਾੜੀ ਗਾਉਂਦਾ ਤਾਂ ਨਹੀਂ ਰਹਿੰਦਾ, ਚੌਵੀ ਘੰਟੇ ਤਾਂ ਗਾਇਕੀ ਨਹੀਂ ਕਰਦਾ ਬੰਦਾ, ਰੋਟੀ ਵੀ ਖਾਂਦਾ ਹੈ, ਰੈਸਟ ਵੀ ਕਰਦਾ ਹੈ, ਸੌਂਦਾ ਵੀ ਹੈ, ਜਾਗਦਾ ਵੀ ਹੈ, ਨਹਾਉਂਦਾ ਵੀ ਹੈ।
ਹੂੰ।
ਅਤੇ ਕਿ ਉਹਦੇ 'ਤੇ ਵਿਚਾਰ ਨਹੀਂ ਹੋ ਸਕਦਾ ਵੀ ਇਸ ਵੇਲੇ ਕਿੱਥੇ ਚੱਲ ਰਹੀ ਹੈ ਮੇਰੀ ਗੁੱਡੀ। ਪਤਾ ਤਾਂ ਸਭ ਨੂੰ ਹੁੰਦਾ, ਇਹ ਨਾ ਗੱਲ ਤੁਸੀਂ ਕਰੋ, ਇਹ ਲਪੇਟਾ ਹੈ।
ਹੂੰ।
ਸਭ ਨੂੰ ਪਤਾ ਹੁੰਦਾ ਵੀ ਮੈਂ ਇਸ ਵੇਲੇ ਕਿੱਥੇ ਚੱਲ ਰਿਹਾ। ਸਿਖਰ ਨਾਪੇ ਜਾਂਦੇ ਹੈ ਕਿ ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਕੀ ਸਿਖਰ ਨਹੀਂ ਸੀ ਹੋ ਗਿਆ ਗਾਇਕੀ ਦਾ?
ਹੂੰ। ਜੋ ਧਮਕੀਆਂ ਆਉਣ ਲੱਗ ਗਈਆਂ।
ਹੂੰ ਉਹ ਸਿਖਰ ਹੀ ਸੀ ਨਾ। ਇਹੀ ਨਾਪ ਤੋਲ ਹੁੰਦੇ ਸਿਖਰ ਦੇ। ਜਦੋਂ ਵਿਰੋਧ ਵੱਧ ਹੋ ਜੇ
ਹੂੰ।
ਉਦੋਂ ਸਮਝੋ ਤੁਸੀਂ ਸਿਖਰ 'ਤੇ ਹੋ। ਜਿੰਨਾ ਵੱਡਾ ਵਿਰੋਧ ਹੋਊਗਾ ਉਹਦਾ ਓਡਾ ਵੱਡਾ ਹੀ ਕਲਾਕਾਰ ਹੋਊਗਾ ਨਾ, ਜਿੱਡਾ ਵੱਡਾ। ਤਾਂ ਅਤੇ ਵਿਰੋਧ ਕਿੱਥੋਂ ਤੱਕ ਹੋਊ ਨਿਬੜਿਆ? ਕਤਲਾਂ ਤੱਕ। ਹਾਂ, ਹਸ਼ਰ ਕਿ ਇਹ ਦੁਖਦਾਈ ਦੁਖਦਾਈ ਪੱਖ ਨੇ, ਇੱਦਾਂ ਨਹੀਂ ਹੁੰਦਾ ਕਦੇ ਵੀ।
ਚਾਹੇ ਆਪਾਂ ਅਮਰ ਚਮਕੀਲਾ ਦੀ ਗੱਲ ਕਰੀਏ, ਚਾਹੇ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਵਿਰੋਧੀ ਮੰਨਿਆ ਕਿਸ ਨੂੰ ਜਾਵੇ? ਵਿਰੋਧੀ ਤਾਂ ਕਈਆਂ ਦਾ ਕਹਿੰਦੇ ਵੀ ਯਾਰੀ ਦੋਸਤੀ ਦੇ ਭੇਸ ਦੇ ਵਿੱਚ ਵੀ ਹੁੰਦੇ ਨੇ, ਕਈ ਆਪਣੇ ਨਾਲ ਦੇ ਕਲਾਕਾਰ ਵੀ ਹੁੰਦੇ ਨੇ।
ਹਾਂ, ਦਿਨ ਦੇਖੋ, ਖੈਰ ਵਿਰੋਧ ਤਾਂ ਤੁਹਾਨੂੰ ਲੱਭਣ ਜਾਣ ਦੀ ਲੋੜ ਹੀ ਨਹੀਂ ਪੈਂਦੀ। ਤੁਸੀਂ ਜਰਾ ਕੁ ਤਰੱਕੀ ਕਰ ਲਓ, ਨਾਲ ਹੀ ਪੈਦਾ ਹੋ ਜਾਣਗੇ ਤੁਹਾਡੇ ਆਲੇ ਦੁਆਲੇ, ਤੁਹਾਡੇ ਵਿੱਚੋਂ ਹੀ ਉੱਠ ਪੈਣਗੇ ਤੁਹਾਡੇ ਵਿਰੋਧੀ।
ਹੂੰ।
ਵਿਰੋਧੀ ਲੱਭਣ ਜਾਣ ਦੀ ਲੋੜ ਨਹੀਂ ਹੁੰਦੀ, ਤੁਸੀਂ ਤਰੱਕੀ ਕਰੋ ਤਾਂ ਸਹੀ, ਲੋਕ ਤਾਂ ਤੁਹਾਨੂੰ ਘੇਰਨ ਘੇਰ ਘੇਰ ਕੇ ਖੜ੍ਹ ਜਾਣਗੇ। ਕੰਧ ਬਣਾ ਕੇ ਖੜ੍ਹ ਜਾਂਦੀ ਹੈ ਦੁਸ਼ਮਣਾਂ ਦੀ ਫੌਜ। ਬਿਨਾਂ ਗੱਲੋਂ ਲੈਣਾ ਨਹੀਂ ਕੁਛ, ਦੇਣਾ ਨਹੀਂ, ਕੋਈ ਮਤਲਬ ਹੀ ਨਹੀਂ ਹੁੰਦਾ। ਇਸ ਸੰਸਾਰ 'ਚ ਹਰ ਬੰਦਾ ਆਪਣੇ ਮੁਕੱਦਰਾਂ ਦਾ ਖਾਂਦਾ ਹੈ। ਇਸ ਦੁਨੀਆ ਵਿੱਚ ਹਰ ਬੰਦਾ ਇੱਕ ਆਪਣੀ ਛਾਪ ਛੱਡਦਾ, ਵਿਲੱਖਣ ਹੈ ਹਰ ਬੰਦਾ ਦੁਨੀਆ ਦਾ, ਕੋਈ ਵੀ ਹੈ, ਚਾਹੇ ਕਿਸੇ ਵੀ ਖੇਤਰ 'ਚ, ਇਕੱਲੇ ਕਲਾਕਾਰਾਂ 'ਚ ਨਹੀਂ। ਇਹ ਦੁਨੀਆ ਇੱਕ ਗੁਲਦਸਤਾ ਹੈ। ਇਹ ਚੰਗੇ ਮਾੜੇ, ਛੋਟੇ ਵੱਡੇ, ਸੋਹਣੇ ਕੋਝੇ, ਸਭ ਦੀ ਦੁਨੀਆ ਹੈ, ਸਭ ਲਈ ਦੁਨੀਆ। ਇੱਥੇ ਕਿਸੇ ਦਾ ਵਿਰੋਧ ਕਰਨਾ ਨਹੀਂ ਚਾਹੀਦਾ।